ਕਿਰਤ ਬਿਰਤ ਕਰ ਧਰਮ ਦੀ, ਕਿਰਤ ਬਿਰਤ ਕਰ ਧਰਮ ਦੀ, ਹੱਥੋਂ ਦੇ ਕੈ ਭਲਾ ਮਨਾਵੈ। ਹੱਥੋਂ ਦੇ ਕੈ ਭਲਾ ਮਨਾਵੈ, ਕਿਰਤ ਬਿਰਤ ਕਰ ਧਰਮ ਦੀ, ਕਿਰਤ ਬਿਰਤ ਕਰ ਧਰਮ ਦੀ। ਪਾਰਸ ਪਰਸ ਅਪਰਸ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਪਿੰਡ ਝੁੰਬੇ, ਜੋ ਝੁੰਬਾ ਭਾਈ ਕਾ ਇਸ ਪਿੰਡ ਦਾ ਨਾਂ ਹੈ, ਇੱਥੇ ਕੀਰਤਨ ਕਰਨ ਵਾਸਤੇ ਪਹੁੰਚੇ ਹੋਏ ਸੀ। ਕੀਰਤਨ ਕਰਨ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਇਕਬਾਲ ਸਿੰਘ ਜੀ, ਜਿਨ੍ਹਾਂ ਦਾ ਦਸ਼ਮੇਸ਼ ਪਿਤਾ ਪਬਲਿਕ ਸਕੂਲ ਕਾਫੀ ਸਮੇਂ ਤੋਂ ਬਹੁਤ ਜ਼ਿਆਦਾ ਸੇਵਾਵਾਂ ਦੇ ਰਿਹਾ ਏਰੀਏ ਵਿੱਚ, ਉਹਨਾਂ ਨੂੰ ਮਿਲੇ, ਪਰ ਵਾਹਿਗੁਰੂ ਨੇ ਹੋਰ ਵੀ ਵੱਡੀ ਬਖਸ਼ਿਸ਼ ਕੀਤੀ ਹੈ। ਇਹਨਾਂ ਨੇ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਸਕੂਲ ਦੇ ਨਾਲ ਨਾਲ ਹੋਰ ਬਿਜ਼ਨਸ ਵੀ ਸ਼ੁਰੂ ਕੀਤਾ ਹੈ। ਜਿੱਥੇ ਅੱਜ ਅਸੀਂ ਖੜ੍ਹੇ ਹਾਂ, ਸਰਦਾਰਾਂ ਦਾ ਘੁਲਾੜਾ ਅਤੇ ਸਰਦਾਰਾਂ ਦਾ ਕੋਹਲੂ, ਉਸ ਜਗ੍ਹਾ 'ਤੇ ਖੜ੍ਹੇ ਹਾਂ। ਸਰਦਾਰਾਂ ਦਾ ਘੁਲਾੜਾ ਮੇਰੇ ਮਗਰ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਗੁੜ ਬਣਦਾ ਹੈ, ਕਿੰਨੀ ਸਾਫ਼ ਸਫਾਈ ਹੈ। ਅਤੇ ਥੋੜ੍ਹਾ ਜਿਹਾ ਮੈਂ ਸਾਫ਼ ਸਫਾਈ ਦਾ ਇੱਕ ਤੁਹਾਨੂੰ ਮੋਟੇ ਜਿਹੇ ਤਰੀਕੇ ਨਾਲ ਸਮਝਾਵਾਂ ਵੀ ਸਫਾਈ ਇੱਥੇ ਕਿੰਨੀ ਹੋ ਗਈ, ਇਸ ਚੀਜ਼ ਤੋਂ ਅੰਦਾਜ਼ਾ ਲੱਗ ਸਕਦਾ ਹੈ। ਜਿੱਥੇ ਅੰਦਰ ਗੁੜ ਤਿਆਰ ਹੋ ਰਿਹਾ, ਮੈਂ ਉਹਦੇ ਬਾਹਰਲੇ ਪਾਸੇ ਖੜ੍ਹਾ। ਆਹ ਮੋਟੀ ਜਾਲੀ ਹੈ ਵੀ ਕੋਈ ਪੰਛੀ ਤਾਂ ਜਾ ਹੀ ਨਹੀਂ ਸਕਦਾ ਅੰਦਰ। ਆਮ ਗੱਲ ਚੱਲਦੀ ਹੁੰਦੀ ਹੈ ਵੀ ਜਿੱਥੇ ਗੁੜ ਬਣਦਾ ਉੱਥੇ ਪੰਛੀ ਆਉਂਦੇ ਆ, ਉੱਥੇ ਵੀ ਉਹ ਸਹੀ ਸ਼ੁੱਧ ਨਹੀਂ ਹੁੰਦਾ ਗੁੜ, ਕਹਿਣ ਤੋਂ ਭਾਵ ਤੁਸੀਂ ਇਸ਼ਾਰਾ ਸਮਝ ਗਏ ਹੋਵੋਗੇ। ਪਰ ਆਹ ਮੋਟੀ ਜਾਲੀ ਹੈ, ਇਹਦੇ ਵਿੱਚ ਨਾਲ ਆਹ ਬਰੀਕ ਜਾਲੀ ਲੱਗੀ ਹੋਈ ਹੈ, ਮੱਖੀ ਵੀ ਨਹੀਂ ਜਾਂਦੀ ਵਾਲੀ ਗੱਲ ਕੀ ਹੈ। ਹੋਰ ਚੀਜ਼ ਦਾ ਕਿਸੇ ਦਾ ਅੰਦਰ ਜਾਣਾ ਤਾਂ ਦੂਰ ਦੀ ਗੱਲ ਰਹੀ, ਅੰਦਰ ਇਹਦੇ ਮੱਖੀ ਵੀ ਨਹੀਂ ਜਾਣ ਦਿੰਦੇ, ਇੰਨੀ ਸਾਫ਼ ਸਫਾਈ ਨਾਲ। ਜਿਹੜਾ ਇਹਨਾਂ ਦਾ ਪਰਿਵਾਰ ਦਾ ਆਪਦਾ ਰਹਿਣ ਸਹਿਣ ਹੈ, ਵੀਰ ਹੋਰਾਂ ਦਾ, ਭਾਈ ਇਕਬਾਲ ਸਿੰਘ ਜੀ ਹੋਰਾਂ ਦਾ, ਅਤੇ ਸਾਰੇ ਪਰਿਵਾਰ ਨੂੰ ਜਦੋਂ ਅਸੀਂ ਮਿਲਦੇ ਹਾਂ, ਉਹ ਬਹੁਤ ਵਧੀਆ ਰਹਿਣ ਸਹਿਣ ਹੈ ਅਤੇ ਫਿਰ ਉਹੀ ਚੀਜ਼ਾਂ ਇਹਨਾਂ ਦੇ ਕੰਮ ਧੰਦੇ ਵਿੱਚੋਂ ਝਲਕਦੀਆਂ, ਜਿੱਥੇ ਸਰਦਾਰਾਂ ਦਾ ਘੁਲਾੜਾ, ਸਰਦਾਰਾਂ ਦਾ ਕੋਹਲੂ। ਬਾਈ ਹਰਦੀਪ ਸਿੰਘ ਜੀ, ਬਾਈ ਮੇਜਰ ਸਿੰਘ ਜੀ, ਬਹੁਤ ਹੀ ਸਤਿਕਾਰਯੋਗ ਵੀਰ ਸਾਰੇ, ਇਹਨਾਂ ਦਾ ਵੀ ਬਹੁਤ ਬਾਈ ਦਾ ਨਾਲ ਯੋਗਦਾਨ ਹੈ। ਬਾਈ ਮੇਜਰ ਸਿੰਘ ਜੀ ਬੜੇ ਪਿਆਰੇ ਵੀਰ ਨੇ, ਅਸੀਂ ਇਹਨਾਂ ਕੋਲੇ ਬੈਠੇ ਸਾਰੀ ਜਾਣਕਾਰੀ ਲਈ, ਹਜੇ ਹੋਰ ਵੀ ਇੱਥੇ ਤੁਹਾਨੂੰ ਦੱਸਾਂਗੇ। ਮੇਰਾ ਕਹਿਣ ਤੋਂ ਭਾਵ ਕੀ ਹੈ ਵੀ ਜਦੋਂ ਵੀ ਇਸ ਏਰੀਏ 'ਚ ਕਿਤੇ ਆਓ, ਇੱਥੇ ਜ਼ਰੂਰ ਤੁਸੀਂ ਵਿਜ਼ਿਟ ਕਰਿਓ। ਅਸੀਂ ਆਪ ਵੀ ਇੱਥੋਂ ਗੁੜ ਲੈ ਕੇ ਜਾਵਾਂਗੇ ਅਤੇ ਅਸੀਂ ਉਹਦੀ ਚਾਹ ਵੀ ਪੀ ਕੇ ਹਟੇ ਹਾਂ, ਜਿਹੜਾ ਗੁੜ ਇੱਥੇ ਬਿਲਕੁਲ ਕੈਮੀਕਲ ਰਹਿਤ, ਇਹਦੀ ਗਰੰਟੀ ਮੈਂ ਦਿੰਦਾ, ਕਿਉਂਕਿ ਕਹਿਣਾ ਬੜਾ ਸੌਖਾ ਹੁੰਦਾ ਕਈ ਵਾਰੀ ਵੀ ਗਰੰਟੀ ਦਿੰਦੇ ਹਾਂ, ਪਰ ਅਸਲੀਅਤ ਵਿੱਚ ਕੁਝ ਹੋਰ ਨਿਬੜਦਾ। ਪਰ ਸੌ ਦਾ ਸੌ ਪਰਸੈਂਟ ਇੱਥੇ ਗੁੜ ਹੈ ਜਿਹੜਾ ਉਹ ਪਿਓਰ ਮਿਲਦਾ, ਕਿਸੇ ਚੀਜ਼ 'ਚ ਕੋਈ ਮਿਲਾਵਟ ਨਹੀਂ। ਉਹ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਇੱਥੇ ਮਸਾਲੇ ਵੀ, ਇੱਥੇ ਤੇਲ ਵੀ, ਇੱਥੇ ਹੋਰ ਆਟਾ ਵਗੈਰਾ ਵੀ, ਜਿਹੜਾ ਠੰਡਾ ਆਟਾ ਜਿਹਨੂੰ ਕਹਿ ਦਿੰਦੇ, ਜਿਵੇਂ ਸਾਰੀਆਂ ਚੀਜ਼ਾਂ ਬੜੀਆਂ, ਉਹਦੇ ਵਿੱਚ ਇੱਕ ਚੀਜ਼ 'ਤੇ ਜ਼ੋਰ ਦਿੱਤਾ ਜਾਂਦਾ ਵੀ ਜਿਹੜੀ ਖਾਣ ਪੀਣ ਵਾਲੀ ਚੀਜ਼ ਆ ਉਹਦੇ ਵਿੱਚ ਕੋਈ ਮਿਲਾਵਟ ਨਾ ਹੋਵੇ। ਬਾਕੀ ਦੀਆਂ ਗੱਲਾਂ ਆਪਾਂ ਭਾਈ ਰਸਪ੍ਰੀਤ ਸਿੰਘ ਜੀ, ਛੋਟਾ ਵੀਰ ਸਾਡਾ, ਉਹ ਜਾਣਕਾਰੀ ਦੇਊਗਾ, ਬਾਈ ਮੇਜਰ ਸਿੰਘ ਜੀ ਨਾਲ ਦੱਸ ਦੇਣਗੇ। ਆਜੋ ਮੇਰੇ ਨਾਲ। ਤੁਹਾਡਾ ਕੋਈ ਇੱਥੇ ਬਿਜ਼ਨਸ ਹੈ ਜੋ ਜਿਵੇਂ ਘੁਲਾੜਾ ਕਹਿ ਲਓ, ਕੋਹਲੂ ਕਹਿ ਲਓ, ਜਾਂ ਜੋ ਵੀ ਮਸਾਲੇ ਵਾਲੀਆਂ ਮਸ਼ੀਨਾਂ ਇੱਥੇ ਲਾਈਆਂ ਹੋਈਆਂ, ਉਹਨਾਂ ਸਾਰਿਆਂ ਬਾਰੇ ਤੁਸੀਂ ਡਿਟੇਲ 'ਚ ਜਾਣਕਾਰੀ ਦੇ ਦਿਓ।
ਹਾਂਜੀ ਹਾਂਜੀ ਆਪਾਂ ਪਹਿਲਾਂ ਇੱਥੇ ਸੋਚ ਕੇ ਚੱਲੇ ਸੀਗੇ ਕੋਹਲੂ ਅਤੇ ਮਸਾਲਾ ਗ੍ਰਾਈਂਡਰ ਜਿਵੇਂ ਹੋ ਗਏ, ਚੱਕੀ ਹੋ ਗਈ, ਇਹ ਚੀਜ਼ਾਂ ਆਪਾਂ ਸ਼ੁਰੂ ਕੀਤੀਆਂ ਜਦੋਂ ਅਠਾਰਾਂ ਅਪ੍ਰੈਲ ਨੂੰ ਆਪਾਂ ਮਹੂਰਤ ਕੀਤਾ ਇੱਥੇ। ਉਸ ਤੋਂ ਬਾਅਦ ਆਪਾਂ ਨੂੰ ਆਸੇ ਪਾਸਿਓਂ ਜਿਵੇਂ ਆਪਾਂ ਨੂੰ ਹੁੰਦਾ ਵੀ ਲੋਕਾਂ ਦੀ ਮੰਗ ਦੇ ਮੁਕਾ ਮੁਤਾਬਕ ਆਪਾਂ ਇੱਥੇ ਘੁਲਾੜਾ ਵੀ ਲਾਇਆ। ਘੁਲਾੜੇ ਨਾਲ ਆਪਾਂ ਨੂੰ ਇੱਕ ਭਰਵਾਂ ਹੁੰਗਾਰਾ ਮਿਲਿਆ ਅਤੇ ਆਪਾਂ ਬਿਨਾਂ ਕੈਮੀਕਲ ਤੋਂ ਆਪਾਂ ਹਰੇਕ ਚੀਜ਼ ਤਿਆਰ ਕਰਨ ਦਾ ਉੱਦਮ ਕਰਦੇ ਹਾਂ ਅਤੇ ਲੋਕਾਂ ਨੂੰ ਸ਼ੁੱਧ ਖਵਾਇਆ ਜਾਵੇ ਅਤੇ ਸਿਹਤਾਂ ਵਧੀਆ ਰੱਖੀਆਂ ਜਾਣ ਸਾਰਿਆਂ ਦੀਆਂ।
ਹਾਂਜੀ, ਜਿੱਥੇ ਆਪਾਂ ਪਹਿਲਾਂ ਭਾਈ ਸਾਹਿਬ ਨੇ, Sukhvinder Singh ji ਨੇ ਦੱਸਿਆ ਆਪਾਂ ਨੂੰ ਘੁਲਾੜੇ ਬਾਰੇ, ਤੇ ਨਾਲ ਹੀ ਇਸੇ ਉੱਥੇ ਹੀ ਆਪਾਂ ਜਿੱਥੇ ਪਹਿਲਾਂ ਗੱਲ ਕਰਕੇ ਹਟੇ ਹਾਂ, ਪਿੰਡ ਝੁੰਬਾ ਭਾਈਕਾ, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਇਹ, ਤਿਉਣਾ ਰੋਡ ਤੇ। ਜਦੋਂ ਤਿਉਣੇ ਤੋਂ ਆਪਾਂ ਝੁੰਬੇ ਨੂੰ ਆਉਂਦੇ, ਰਸਤੇ ਦੇ ਵਿੱਚ ਹੀ ਘੁਲਾੜਾ ਆਉਂਦਾ, ਤੇ ਨਾਲ ਇੱਥੇ ਵੀਰਾਂ ਨੇ ਕੋਲ ਘੁਲਾੜੇ ਦੇ ਨਾਲ ਨਾਲ ਕੋਹਲੂ ਵੀ ਹੈ। ਕੋਹਲੂ ਸਰ੍ਹੋਂ ਦਾ ਤੇਲ ਕੱਢਿਆ ਜਾਂਦਾ, ਫਿਲਟਰ ਕਰਕੇ ਕਰਕੇ ਤੇਲ ਦਿੰਦੇ। ਅਸੀਂ ਪਹਿਲਾਂ ਵਰਤਿਆ, ਵੈਸੇ ਬਹੁਤ ਵਧੀਆ ਤੇਲ ਸਾਰਾ ਹੈਗਾ ਇਹਨਾਂ ਦਾ। ਇਹ ਤਾਂ ਪਹਿਲਾਂ ਗੱਲ ਕਰ ਹੀ ਦਿੱਤੀ ਭਾਈ ਸਾਹਿਬ ਨੇ ਵੀ ਮਿਲਾਵਟ ਤਾਂ ਕੋਈ ਹੈ ਹੀ ਨਹੀਂ ਇਹਨਾਂ ਦੇ ਸਮਾਨ ਦੇ ਵਿੱਚ, ਕਿਉਂਕਿ ਜਿਹੜਾ ਨਾਂ ਰੱਖਿਆ ਉਹ ਨਾਂ ਹੀ ਸਰਦਾਰਾਂ ਦਾ ਘੁਲਾੜਾ ਹੈ, ਤਾਂ ਕੰਮ ਵੀਰ ਸਰਦਾਰਾਂ ਵਾਲੇ ਹੀ ਕਰਦੇ ਹੈ, ਅਤੇ ਬਹੁਤ ਵਧੀਆ ਸਾਰਾ ਸਿਸਟਮ ਹੈ। ਅਤੇ ਇਹ ਕੋਹਲੂ ਹੈ, ਤੇਲ ਪਿੱਛੇ ਉੱਧਰ ਕੱਢ ਕੇ ਰੱਖਿਆ ਪਿਆ, ਅਤੇ ਇੱਧਰ ਪੈਕਿੰਗਾਂ ਪਈਆਂ ਨੇ। ਇੱਧਰ ਆ ਨਾਲ ਦੁਕਾਨ ਦੇ ਵਿੱਚ ਇਹ ਪੈਕਿੰਗਾਂ ਪਈਆਂ ਨੇ ਸਾਰੇ ਸਮਾਨ ਦੀਆਂ। ਆਹ ਤੇਲ ਜਿਹੜਾ ਕੱਢਿਆ ਹੋਇਆ, ਇਹ ਪੈਕਿੰਗ ਹੈ। ਇਹ ਫਿਰ ਆਪਣਾ ਰਸਪ੍ਰੀਤ ਜੀ, ਤੁਸੀਂ ਇਹ ਅਲੱਗ-ਅਲੱਗ ਰੱਖਦੇ ਹੋ ਸਾਰੀਆਂ ਪੈਕਿੰਗਾਂ, ਜਿਵੇਂ ਅੱਧਾ ਕਿਲੋ ਤੋਂ ਸਟਾਰਟ ਹੋ ਗਈਆਂ ਹਨਾ?
ਹਾਂਜੀ, ਇਹ ਇੱਕ ਲੀਟਰ, ਦੋ ਲੀਟਰ ਅਤੇ ਪੰਜ ਲੀਟਰ ਹੁੰਦਾ ਜੀ ਆਪਣੇ ਕੋਲ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਤੇ ਫਿਰ ਇਹ ਇਹਦਾ ਮਤਲਬ ਰੇਟ ਦਾਮ ਨਾਲ ਕੋਈ ਜ਼ਿਆਦਾ ਫਰਕ ਤਾਂ ਨਹੀਂ ਪੈਂਦਾ?
ਅਤੇ ਨਹੀਂ, ਰੇਟ ਆਪਾਂ ਨੋਰਮਲੀ ਰੱਖਿਆ ਹੈਗਾ, ਸੇਮ ਹੀ ਰੱਖਿਆ ਰੇਟ, ਬਾਜ਼ਾਰ ਜਿਹੜਾ ਹੁੰਦਾ ਬਜ਼ਾਰੂ ਰੇਟ ਉਹੀ ਰੱਖਿਆ ਜੀ ਆਪਾਂ।
ਹਾਂ, ਉਹ ਕਈ ਵਾਰੀ ਐਂ ਹੁੰਦਾ ਨਾ, ਕਸਟਮਰ ਨੂੰ ਐਂ ਹੁੰਦਾ ਵੀ ਜਿਵੇਂ ਬਾਹਲੀ ਪਿਓਰ ਚੀਜ਼ ਜਾਂ ਕੁਛ ਕਹਿ ਰਿਹਾ ਵੀ ਰੇਟ ਦਾ ਕੋਈ ਬਹੁਤਾ ਹੀ ਫਰਕ ਹੋਵੇ ਉਹ।
ਨਹੀਂ ਨਹੀਂ, ਬਹੁਤਾ ਨਹੀਂ, ਇੱਕ ਦੋ ਰੁਪਏ ਦਾ ਹੋ ਸਕਦਾ, ਬਹੁਤਾ ਨਹੀਂ ਜੀ।
ਹਾਂ ਹਾਂ ਹਾਂ, ਠੀਕ ਹੈ।
ਹਾਂਜੀ।
ਤੇ ਉਹ ਤਾਂ ਦੇਖੋ ਜੀ, ਜਦੋਂ ਆਪਾਂ ਕੋਈ ਚੀਜ਼ ਪਿਓਰ ਚੀਜ਼ ਲੈਣੀ ਹੈ ਤਾਂ ਰੇਟ ਦਾ ਤਾਂ ਥੋੜ੍ਹਾ ਬਹੁਤ ਫਰਕ ਹੁੰਦਾ ਹੀ ਹੈ। ਬਾਕੀ ਜਾਇਜ਼ ਰੱਖਿਆ ਇਹਨਾਂ ਨੇ, ਬਹੁਤ ਵਧੀਆ। ਤੇ ਆਹ ਸਾਰੀ ਇਹ ਸ਼ੱਕਰ ਪਈ ਹੈ, ਬੇਸਨ ਵਗੈਰਾ ਸਾਰਾ ਆਪ ਤਿਆਰ ਕਰਦੇ ਨੇ ਇਹ। ਇਹ ਮਸਾਲੇ ਆਪਾਂ ਆਪ ਸਾਰੇ ਇੱਥੇ ਪੀਸਦੇ ਹੋ ਨਾ?
ਹਾਂਜੀ, ਆਪ ਜੀ।
ਠੀਕ ਹੈ, ਠੀਕ ਹੈ।
ਸਾਰੇ ਮਿਰਚ ਮਸਾਲਾ ਜਿਵੇਂ ਹੋ ਗਿਆ, ਗੁੜ, ਸ਼ੱਕਰ, ਇਹ ਇਹ ਹਾਂਜੀ, ਇਹ ਮੂੰਗਫਲੀ ਵਾਲਾ ਗੁੜ ਆ ਗਿਆ ਅਤੇ ਇੱਕ ਸੌਂਫ ਜਮੈਣ ਇਲਾਇਚੀ ਵਾਲਾ ਗੁੜ ਆ ਗਿਆ ਜੀ ਆਪਣਾ, ਅਤੇ ਇੱਕ ਖੋਪੇ ਦੇ ਬਰਾਦੇ ਵਾਲਾ ਗੁੜ ਆ ਗਿਆ, ਸ਼ੱਕਰ ਆ ਗਈ, ਸਿੰਪਲ ਸ਼ੱਕਰ ਹੋ ਗਈ, ਇੱਕ ਹਲਦੀ ਵਾਲੀ ਸ਼ੱਕਰ ਹੋ ਗਈ ਆਪਣੀ।
ਇਹ ਇਹ ਖਾਣ ਵਾਲਾ ਖਾਣ ਵਾਲਾ ਗੁੜ ਆ ਗਿਆ ਵਿੱਚ ਮੂੰਗਫਲੀ ਵਾਲਾ, ਇਹਦੇ ਬਾਰੇ ਜਾਣਕਾਰੀ ਜਾਣਕਾਰੀ ਦਿਓ।
ਅਤੇ ਬਾਕੀ ਹੈਗਾ ਗੁੜ ਜਿਹੜਾ ਸਿੰਪਲ ਗੁੜ ਹੈਗਾ ਜੀ, ਚਾਹ 'ਚ ਪਾਉਣ ਵਾਲਾ ਉਹ ਹੈਗਾ ਜੀ। ਅਤੇ ਹਰ ਤਰ੍ਹਾਂ ਦਾ ਆਟਾ ਵੀ ਤਿਆਰ ਕਰਦੇ ਹਾਂ ਆਪਾਂ, ਮੱਕੀ ਦਾ ਆਟਾ, ਬਾਜਰੇ ਦਾ ਆਟਾ ਅਤੇ ਬੇਸਣ ਹੋ ਗਿਆ ਜੀ, ਕਣਕ ਦਾ ਆਟਾ ਹੋ ਗਿਆ, ਇੱਕ ਮਿਕਸ ਆਟਾ ਵੀ ਆਪਾਂ ਤਿਆਰ ਕਰਦੇ ਹੈਗੇ, ਜਿਹੜਾ ਜਿਵੇਂ ਸ਼ੂਗਰ ਫਰੀ ਕਹਿ ਦਿੰਦੇ ਹਾਂ ਆਪਾਂ, ਮਿਕਸ ਆਟਾ, ਉਹ ਅਗਲੇ ਦੀ ਡਿਮਾਂਡ ਦਾ ਕਰ ਵੇਖ ਕੇ ਜਿਵੇਂ ਵੀ ਡਿਮਾਂਡ ਕਰਦਾ ਅਗਲਾ, ਉਵੇਂ ਆਪਾਂ ਤਿਆਰ ਕਰ ਦਿੰਦੇ ਹਾਂ।
ਹੂੰ, ਠੀਕ ਹੈ।
ਕਿੰਨੀ ਕੁ ਕੋਸਟ ਅਗਲੇ ਨੇ ਉਹ ਕਰਨੀ ਹੈ, ਉਹਨਾਂ ਉਵੇਂ 'ਚ ਤਿਆਰ ਕਰ ਦਿੰਦੇ ਆਪਾਂ।
ਹਾਂ,
ਹਾਂਜੀ।
ਚਲੋ ਬਹੁਤ ਹੀ ਧੰਨਵਾਦ ਜੀ। ਤੇ ਇਹ ਮੈਂ ਕਹਿੰਦਾ ਏਰੀਆ ਵਾਲਿਆਂ ਵਾਸਤੇ, ਇਲਾਕੇ ਵਾਲਿਆਂ ਵਾਸਤੇ ਬਹੁਤ ਹੀ ਵਧੀਆ ਗੱਲ ਹੈ ਵੀ ਕਿਤੋਂ ਆਪਾਂ ਨੂੰ ਜਾਇਜ਼ ਰੇਟਾਂ ਦੇ ਵਿੱਚ ਖਾਣ ਵਾਸਤੇ ਸ਼ੁੱਧ ਚੀਜ਼ਾਂ ਮਿਲਦੀਆਂ, ਸ਼ੁੱਧ ਗੁੜ, ਹਲਦੀ, ਮਸਾਲੇ, ਜੋ ਵੀ ਰਸੋਈ ਦਾ ਸਮਾਨ ਹੈ ਆਪਣਾ, ਨਿੱਤ ਰੋਜ਼ ਦੀ ਵਰਤੋਂ ਵਾਲਾ ਸਮਾਨ ਹੈ ਆਪਾਂ ਨੂੰ ਇੱਥੋਂ ਮਿਲਦਾ ਵੀਰਾਂ ਕੋਲੋਂ। ਜਦੋਂ ਵੀ ਤੁਸੀਂ ਕਿਸੇ ਦੇ ਏਰੀਏ ਦੇ ਵਿੱਚ ਆਓ, ਇਸ ਬਠਿੰਡੇ ਏਰੀਏ ਦੇ ਵਿੱਚ, ਤੇ ਤੁਸੀਂ ਇੱਥੇ ਜ਼ਰੂਰ ਵਿਜ਼ਿਟ ਕਰੋ ਸਰਦਾਰਾਂ ਦੇ ਘਲਾੜੇ 'ਤੇ। ਤਿਉਣੇ ਤੋਂ ਜਦੋਂ ਝੁੰਬੇ ਨੂੰ ਆਉਂਦੇ ਜਾਂ ਝੁੰਬੇ ਤੋਂ ਤਿਉਣੇ ਨੂੰ ਜਾਂਦੇ ਆ, ਰਸਤੇ ਦੇ ਵਿੱਚ ਇਹ ਘਲਾੜਾ ਲੱਗਿਆ ਹੋਇਆ। ਹਰ ਇੱਕ ਚੀਜ਼ ਤਸੱਲੀ ਬਖਸ਼, ਬਹੁਤ ਵਧੀਆ। ਤੇ ਜ਼ਰੂਰ ਤੁਸੀਂ ਕੋਸ਼ਿਸ਼ ਕਰਿਓ ਵੀ ਆ ਕੇ ਵਿਜ਼ਿਟ ਕਰਿਓ ਜ਼ਰੂਰ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਗਵਾਏ, ਨਾ ਆਪ ਗਣਾਵੇ।